ਸ਼ੁਰੂ ਸ਼ੁਰੂ। ਸਤਿ ਸ਼੍ਰੀ ਅਕਾਲ ਜੀ। ਧੰਨ ਧੰਨ ਬਾਬਾ ਸ਼ੇਖ ਫਰੀਦ, ਉਹਨਾਂ ਦਾ ਆਗਮਨ ਪੁਰਬ ਅੱਜ 19 ਸਤੰਬਰ ਨੂੰ ਬਾਬਾ ਫ਼ਰੀਦ ਜੀ ਦੀ ਵਸਾਈ ਹੋਈ ਧਰਤੀ ਸ਼ਹਿਰ ਫ਼ਰੀਦਕੋਟ ਤੋਂ ਅੱਜ ਸ਼ੁਰੂ ਹੋ ਰਿਹਾ ਹੈ ਤੇ ਆਪਾਂ ਮੌਜੂਦ ਹਾਂ ਟਿੱਲਾ ਬਾਬਾ ਸ਼ੇਖ ਫਰੀਦ ਜੀ ਵਿਖੇ। ਮੈਂ ਬੇਨਤੀ ਕਰੂੰਗਾ ਕਿ ਪਹਿਲਾਂ ਸਾਰਾ ਜਿੰਨੀ ਸਜਾਵਟ ਹੋਈ ਆ, ਆ ਲੜੀਆਂ ਲੱਗੀਆਂ ਆ ਸਾਹਮਣੇ, ਇਹ ਸਾਰੀਆਂ ਬਿਲਡਿੰਗ ਵਿਖਾਈ ਜਾਵੇ ਟਿੱਲਾ ਬਾਬਾ ਸ਼ੇਖ ਫਰੀਦ ਜੀ, ਕਿਉਂਕਿ ਸੰਗਤਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਰਹਿੰਦੀਆਂ, ਕਾਫੀ ਲੋਕ ਪੰਜਾਬ ਦੇ ਜਿਹੜੇ ਇਸ ਵਾਰ ਹੜ੍ਹਾਂ ਕਾਰਨ ਬਾਬਾ ਫ਼ਰੀਦ ਜੀ ਦੇ ਆਗਮਨ ਪੁਰਬ ਦੇ ਸ਼ੁਰੂਆਤ ਵਾਲੇ ਦਿਨ ਪਾਠ ਸ਼੍ਰੀ ਸੁਖਮਨੀ ਸਾਹਿਬ ਉੱਥੇ ਨਹੀਂ ਪਹੁੰਚ ਪਾ ਰਹੇ, ਲੇਕਿਨ ਸਾਡਾ ਇਹੀ ਮਨੋਰਥ ਹੈ ਕਿ ਉਹਨਾਂ ਨੂੰ ਸੰਗਤਾਂ ਨੂੰ ਦਰਸ਼ਨ ਕਰਾਈਏ। ਸੋ ਸੰਗਤਾਂ ਇਸ ਵੀਡੀਓ ਰਾਹੀਂ ਅੱਜ 19 ਸਤੰਬਰ ਨੂੰ ਦਰਸ਼ਨ ਕਰ ਸਕਦੀਆਂ ਟਿੱਲਾ ਬਾਬਾ ਸ਼ੇਖ ਫਰੀਦ ਜੀ ਦੇ। ਤੇ ਮੈਂ ਬੇਨਤੀ ਕਰਦਾ ਕਿ ਜਿਹੜੇ ਦੁਕਾਨਦਾਰ ਨੇ, ਮੈਂ ਇਹਨਾਂ ਨੂੰ ਬੇਨਤੀ ਕਰਦਾ ਕਿ ਇਸ ਵਾਰ ਕੀ ਮਾਹੌਲ ਹੈ ਜੀ? ਇਸ ਵਾਰ ਬਾਬਾ ਫ਼ਰੀਦ ਜੀ ਦੇ ਜਿਹੜਾ ਮੇਲਾ ਹੈ, ਬਾਬਾ ਫ਼ਰੀਦ ਜੀ ਦਾ ਆਗਮਨ ਪੁਰਬ ਅੱਜ 19 ਸਤੰਬਰ ਦੀ ਤਰੀਕ ਹੈ, ਕੀ ਮਾਹੌਲ ਅੱਜ?
ਬਾਬਾ ਜੀ, ਇਸ ਵਕਤ 19 ਸਤੰਬਰ ਹੈ। ਇਹ ਸਾਨੂੰ ਬੜੀ ਖੁਸ਼ੀ ਹੈ ਬਾਬਾ ਜੀ ਦੇ ਮੇਲੇ ਦੀ, ਆਗਮਨ ਪੁਰਬ ਦੀ, ਪਰ ਇਸ ਸਾਲ ਹੜ੍ਹ ਦੀ ਪੀੜਤਾਂ ਦੇ ਕਰਕੇ ਸੰਗਤ ਬਹੁਤ ਘੱਟ ਆ ਰਹੀ ਹੈ। ਉਹਦਾ ਸਾਨੂੰ ਅਫਸੋਸ ਰਹੂਗਾ।
ਠੀਕ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਸੋ ਹੁਣ ਆਪਾਂ ਬਾਬਾ ਫ਼ਰੀਦ ਜੀ ਦੇ ਸਥਾਨ ਤੇ ਮੱਥਾ ਟੇਕਦੇ ਹਾਂ, ਨਤਮਸਤਕ ਹੁੰਨੇ ਆ ਤੇ ਮੈਂ ਨਾਲ ਕਹੂੰਗਾ ਮੇਰੇ ਆ ਜਾਓ।
ਅੱਗੇ ਦੂਰ ਤਪਿਆ ਸੁਣੀਐ ਕੂੜ ਪਵੇ ਕਹਾ ਇਕ ਨਾਣੂ ਸਭ ਸੋਚੀ ਆਈ, ਇੱਕ ਫਿਰਦੇ ਬੇਪਰਵਾਹ।
ਸਭ ਤੋਂ ਪਹਿਲਾਂ ਜਿਹੜੀਆਂ ਲੜੀਆਂ ਲੱਗੀਆਂ, ਸਜਾਵਟ ਹੋਈ ਹੈ, ਕਿਉਂਕਿ ਸੰਗਤਾਂ ਨੂੰ ਦਰਸ਼ਨ ਕਰਾਏ ਜਾਣ।
ਅਮਰਤ ਕੀਤਿਆਂ ਦੁਨੀ ਵਿੱਚ
ਅੱਜ 19 ਸਤੰਬਰ ਦਾ ਦਿਨ ਹੈ, ਪਾਠ ਸ਼੍ਰੀ ਸੁਖਮਨੀ ਸਾਹਿਬ ਨਾਲ ਬਾਬਾ ਫ਼ਰੀਦ ਆਗਮਨ ਪੁਰਬ ਦੀ ਸ਼ੁਰੂਆਤ ਹੋ ਰਹੀ ਹੈ।
ਸੇ ਦਰ ਕੇ ਦਾਣਾ।
ਇਹ ਸਾਰੀਆਂ ਜਿਹੜੀ ਸਜਾਵਟ ਹੋਈ ਹੈ, ਲੜੀਆਂ ਲੱਗੀਆਂ, ਇਹਦੇ ਦਰਸ਼ਨ ਕਰਾਏ ਜਾਣ ਤੇ ਨਾਲ ਹੀ ਅੱਗੇ ਆ ਕੇ ਬਾਬਾ ਫ਼ਰੀਦ ਜੀ ਦੇ ਸਥਾਨ ਤੇ ਦਰਸ਼ਨ ਕਰਾਏ ਜਾਣ।
ਫਰੀਦਾ ਦਰਿਆ ਦੇ ਕੰਢੇ ਬਗੁਲਾ ਬੈਠਾ ਕੇਲ ਕਰੇ, ਕੇਲ ਕਰਿੰਦੇ ਹੰਝਲੋਂ ਅਚਿੰਤੇ ਬਾਜ ਪਏ, ਬਾਜ ਪਏ ਤਿਸ ਰੱਬ ਦੇ ਕੇਲਾਂ ਵਿਸਰੀਆਂ। ਜੋ ਮਨ ਚੇਤਨਾ ਚੇਤੇ ਸਨ ਸੋ ਗਾਲੀ ਰੱਬ ਦੀਆਂ।
ਇਹ ਇਹ ਬਾਬਾ ਫ਼ਰੀਦ ਜੀ ਦੀ ਵਣ ਦੀ ਲੱਕੜ ਹੈ, ਜਿਹਦੇ ਨਾਲ ਬਾਬਾ ਫ਼ਰੀਦ ਜੀ ਨੇ ਗਾਰੇ ਵਾਲੇ ਹੱਥ ਪੂੰਝੇ ਸਨ।
ਸਾਡੇ ਤ੍ਰੈ ਗੁਣ ਤੇ ਗੁਣੀ ਚੱਲੈ ਪਾਣੀਆਂ
ਇਹ ਇਤਿਹਾਸਕ ਵਣ ਦੀ ਲੱਕੜ ਹੈ, ਮਾਰੂਥਲ ਦੀ ਲੱਕੜ ਹੈ, ਜਿਵੇਂ ਕਿੱਕਰਾਂ ਹੁੰਦੀਆਂ ਮੀਂਹਾਂ ਦੇ ਪਾਣੀਆਂ ਨਾਲ।
ਆਇਓ ਬੰਦਾ ਗਣੀ ਵਿੱਚ ਵਟ ਸੂਲੀ ਬੰਨ।
ਇਸ ਟਿੱਲਾ ਬਾਬਾ ਫ਼ਰੀਦ ਜੀ ਦੇ ਸਥਾਨ ਤੇ ਇਹ ਸਭ ਤੋਂ ਪੁਰਾਤਨ ਤੇ ਸਭ ਤੋਂ ਪੁਰਾਣੀ ਇਹ ਦਰਖਤ ਹੈ।
ਅਰਜਨ ਬਹੁਤ ਆਪਸੀ ਸਭ ਦਰਵਾਜੇ ਭੰਨ। ਤਿੰਨਾਂ ਪਿਆਰਿਆਂ ਭਾਈਆਂ ਅੱਗੇ ਦਿੱਤਾ ਬੰਨ।
ਇਸ ਤੋਂ ਬਾਅਦ ਬਣਿਆ ਸਾਰਾ ਕੁਝ। ਤੇ ਇਹ ਬਾਬਾ ਫ਼ਰੀਦ ਜੀ ਦੇ ਚਿਰਾਗ ਨੇ ਜੋ ਪਿਛਲੇ ਕਈ ਸੌ ਸਾਲਾਂ ਤੋਂ ਇੱਥੇ ਚੱਲ ਰਹੇ ਨੇ।
ਇੱਕੋ ਬੰਦਾ ਚੱਲਿਆ ਚਹੂੰ ਜਣਿਆਂ ਤੇ ਕੰਨਾ।
ਮੈਂ ਬੇਨਤੀ ਕਰਦਾ ਕਿ ਚਿਰਾਗਾਂ ਦੇ ਦਰਸ਼ਨ ਸੰਗਤਾਂ ਨੂੰ ਕਰਾਉਣ, ਜੋ ਅੱਜ ਟਿੱਲਾ ਬਾਬਾ ਸ਼ੇਖ ਫਰੀਦ ਜੀ ਵਿਖੇ ਨਹੀਂ ਆ ਸਕਦੇ, ਉਹਨਾਂ ਨੂੰ ਚਿਰਾਗਾਂ ਦੇ ਦਰਸ਼ਨ ਕਰਾਉਣ, ਇਸ ਵਣ ਦੀ ਲੱਕੜ ਦੇ ਦਰਸ਼ਨ ਕਰਾਉਣ।
ਫਰੀਦਾ ਅੰਮ੍ਰਿਤ ਪੀਤੇ ਦੁਨੀ ਵਿੱਚ ਕਰਕੇ ਆਏ ਕੰਮ।
ਤੇ ਸੰਗਤਾਂ ਇੱਥੇ ਆ ਕੇ ਇਹਨੂੰ ਘੁੱਟਦੀਆਂ ਨੇ ਲੱਕੜ ਨੂੰ ਤੇ ਪੈਰੀ ਹੱਥ ਲਾਉਂਦੀਆਂ ਬਾਬਾ ਫ਼ਰੀਦ ਜੀ ਦੇ।
ਫਰੀਦਾ ਬਲਿਹਾਰੀ ਤਿਨ ਪੱਕੀਆਂ ਜੰਗਲ ਜਿੰਨਾ ਵਾਸ।
ਸੋ ਇੱਕ ਪ੍ਰਥਾ ਹੈ ਇੱਥੋਂ ਦੀ। ਤੇ ਮੈਂ ਬੇਨਤੀ ਕਰੂੰਗਾ ਕਿ ਆਹ ਦੇਖੋ, ਇਹ ਲਿਖਿਆ ਹੋਇਆ ਫਰੀਦਾ ਬੁਰੇ ਦਾ ਭਲਾ ਕਰ, ਯਾਨੀ ਕਿ ਬਾਬਾ ਫਰੀਦ ਜੀ ਦਾ ਇੱਕ ਸ਼ਲੋਕ ਹੈ ਕਿ ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗਈ, ਪੱਲੇ ਸਭ ਕਿਛ ਪਾਏ।
ਕੱਕਰ ਜੁਗਣਾ ਰੱਬ ਨਾ ਛੋਟਣ ਪਾਸ। ਫਰੀਦਾ ਗਰੀਬ ਕੰਬਿਆ, ਪੱਤ ਚੜੇ ਚੜਤਾਏ। ਪਿਆਰੇ ਤੁੰਦਾ ਢੂੰਡੀਆਂ, ਰੈਣ ਕਥਾਉ ਨਾਇ।
ਬਾਬਾ ਜੀ ਦੀ ਚਰਨ ਛੋਹ 23 ਸਤੰਬਰ 1215, ਯਾਨੀ ਕਿ ਬਾਬਾ ਫਰੀਦ ਜੀ ਦੀ ਨੇ ਇਸ ਧਰਤੀ ਤੇ 23 ਸਤੰਬਰ 1215 ਈਸਵੀ, ਯਾਨੀ ਕਿ 12ਵੀਂ ਸਦੀ ਦੇ ਵਿੱਚ ਚਰਨ ਪਾਏ ਸੀ ਇਸ ਸਥਾਨ ਤੇ।
ਫਰੀਦਾ ਪਾਰ ਪਟੋਲਾ ਗਾਗਰੀ, ਕੰਬਲੜੀ ਪੈਰਿਓ। ਜਿਨੀ ਵੇਸੀ ਸੋ ਮਰੈ, ਸੇਈ ਵੇਸ ਕਰਿਓ।
ਤੇ ਇਹ ਰਾਜੇ ਫਰੀਦਕੋਟ ਵੱਲੋਂ, ਜੋ ਫਰੀਦਕੋਟ ਦੇ ਰਾਜੇ ਸੀ 12ਵੀਂ ਸਦੀ ਦੇ, ਉਹਨਾਂ ਵੱਲੋਂ ਇਹ ਬਿਲਡਿੰਗ ਬਣਾਈ ਗਈ ਬਾਬਾ ਫਰੀਦ ਜੀ ਦੀ ਯਾਦ ਦੇ ਵਿੱਚ, ਕਿਉਂਕਿ ਵਣ ਦੀ ਲੱਕੜ ਦੇ ਥੱਲੇ ਬਾਬਾ ਫਰੀਦ ਜੀ ਨੇ ਚਲੀਹਾ ਕੱਟਿਆ ਸੀ, 40 ਦਿਨ ਤਪੱਸਿਆ ਕੀਤੀ ਸੀ, ਜਪ ਤਪ ਕੀਤਾ ਸੀਗਾ।
ਮਹਲਾ ਤੀਜਾ। ਗਾਏ ਪਟੋਲਾ ਪਾਣੀ, ਕੰਬਲੜੀ ਵੈਰੇ। ਨਾਨਕ ਘਾਈ ਬੈਠਿਆਂ ਸੋ ਮਿਲੈ, ਜਿਨੀ ਅਰਦਾਸ ਕਰੇ। ਮਹਲਾ ਪੰਜਵਾਂ।
ਸੋ ਇਸ ਬਿਲਡਿੰਗ ਨੂੰ ਤੁਸੀਂ ਵੇਖੋ ਧਿਆਨ ਨਾਲ, ਆ ਪੁਰਾਣੀ ਪੁਰਾਣੀ ਇੱਟ ਹੈ, ਬਿਲਕੁਲ ਆ ਧਿਆਨ ਦਿਓ ਤੁਸੀਂ, ਇਹ ਪੁਰਾਣੀ ਇੱਟ ਹੈ, ਬਿਲਕੁਲ ਚੂਨੇ ਦੀ ਇਹ ਬਿਲਡਿੰਗ ਨਿੱਕੀ ਇੱਟ ਤੇ ਚੂਨੇ ਦੀ ਬਣੀ ਹੋਈ ਹੈ।
ਕੰਨ ਜੋੜ ਸੁਹਾਗਾ, ਖਾਲੀ ਚੱਲੇ ਸੁਣੋ, ਕਿੱਥੇ ਜਾਉ ਥਾਉ। ਫਰੀਦਾ ਹੁਕਮ ਰਾਖੀਏ, ਨਾ ਵਿਸਾਰੇ
ਤੇ ਇਹ ਘੱਟੋ ਘੱਟ 2.5 ਫੁੱਟ ਚੌੜੀਆਂ ਕੰਧਾਂ ਨੇ ਇਸ ਬਿਲਡਿੰਗ ਦੀਆਂ, 2.5 ਫੁੱਟ ਚੌੜੀਆਂ ਕੰਧਾਂ, ਤੇ ਇਸ ਦੇ ਵਿੱਚ ਗਾਰਾ ਭਰਿਆ ਹੋਇਆ ਬਿਲਕੁਲ।
ਐਤੇ ਲੋਕ ਘਣੇਰਿਆ, ਆਗੇ ਸਦਾ
ਤੇ ਛੱਤ ਵੇਖੋ, ਡਾਟ ਵਾਲੀ ਛੱਤ ਹੈ, ਕਿਉਂਕਿ 12ਵੀਂ ਸਦੀ ਚ ਬਣੀ ਆ, ਡਾਟ ਵਾਲੀ ਛੱਤ ਹੈ।
ਰਜ ਨਾ ਜਾਗਿਓ, ਜੀ ਮੰਗਲੋ ਮੋਇਓ।
ਇਹ ਛੱਤ ਹੁਣ ਨਹੀਂ ਬਣਦੀ, ਇਹ ਚ ਕੋਈ ਲੈਂਟਰ ਸਰੀਆ ਨਹੀਂ, ਬਿਲਕੁਲ ਇਹ ਡਾਟ ਵਾਲੀ ਛੱਤ ਹੈ ਪੁਰਾਤਨ।
ਜੇ ਤੈ ਰੱਬ ਵਸਾਰਿਆ, ਤਾ ਰੱਬ ਨਾ ਵਿਸਰਿਓ।
ਤੇ ਫਰੀਦਾ ਬੁਰੇ ਦਾ ਭਲਾ ਕਰ। ਤੇ ਆਜੋ ਜੀ,
ਮਹਲਾ ਪੰਜਵਾਂ। ਫਰੀਦਾ ਕਰ ਕਾਬਲਾ, ਜਾਵੇ ਮੋਟਾ, ਥੱਲੇ ਰਜਿਆ
ਇਹ ਜਿਹੜਾ ਗੁੰਬਦਨੁਮਾ ਕਮਰਾ ਹੈ, ਸਾਰੇ ਗੁੰਬਦਨੁਮਾ ਕਮਰੇ ਦੇ ਮੈਂ ਕਹੂੰਗਾ ਸੰਗਤਾਂ ਨੂੰ ਦਰਸ਼ਨ ਕਰਾਓ। ਇਸ ਗੁੰਬਦਨੁਮਾ ਕਮਰੇ ਨੂੰ 12ਵੀਂ ਸਦੀ ਦੇ ਵਿੱਚ ਬਾਬਾ ਫਰੀਦ ਜੀ ਦੀ ਯਾਦ ਦੇ ਵਿੱਚ ਰਾਜੇ ਫਰੀਦਕੋਟ ਨੇ ਬਣਾਇਆ।
ਫਰੀਦਾ
ਬਿਲਕੁਲ ਇਹ ਧਿਆਨ ਨਾਲ ਨਿਗਾਹ ਮਾਰੋ ਸਾਰੀ, ਬਹੁਤ ਸੋਹਣਾ। ਲੇਕਿਨ ਆਹ ਜਿਹੜੀ ਨਕਾਸ਼ੀ ਹੋਈ ਹੈ ਸ਼ੀਸ਼ੇ ਦੀ, ਇਹ ਪ੍ਰਬੰਧਕ ਕਮੇਟੀ ਵੱਲੋਂ ਬਾਅਦ ਚ ਕਰਵਾਈ ਗਈ ਹੈ। ਤੇ ਹੁਣ ਸਭ ਤੋਂ ਇਤਿਹਾਸਿਕ ਜਿਹੜਾ ਟਿੱਲਾ ਬਾਬਾ ਫਰੀਦ ਜੀ ਦਾ ਸਥਾਨ ਹੈ, ਜਿੱਥੇ ਲੋਕ ਸਿਜਦਾ ਕਰਦੇ ਨੇ, ਨਤਮਸਤਕ ਹੁੰਦੇ ਨੇ, ਉਹ ਇਹ ਇੱਕ ਤਸਵੀਰ ਹੈ ਜੋ ਇਤਿਹਾਸ ਨੂੰ ਦਰਸਾਉਂਦੀ ਹੈ। ਇਹ ਹੱਥ ਨਾਲ ਬਣੀ ਹੋਈ ਤਸਵੀਰ ਹੈ ਕਿ ਜਦੋਂ ਬਾਬਾ ਫਰੀਦ ਜੀ ਦਿੱਲੀ ਤੋਂ ਪਾਕਪਟਨ ਜਾ ਰਹੇ ਸੀ, ਰਸਤੇ ਵਿੱਚ ਜਦੋਂ ਉਹ ਫਰੀਦਕੋਟ ਆਏ ਤਾਂ ਇਸ ਇਲਾਕੇ ਦੇ ਵਿੱਚ ਜਦੋਂ ਉਹ ਆਏ ਤਾਂ ਰਾਜੇ ਦੇ ਸਿਪਾਹੀਆਂ ਨੇ ਉਹਨਾਂ ਦੇ ਸਿਰ ਤੇ ਗਾਰੇ ਵਾਲੀ ਟੋਕਰੀ ਚਕਵਾ ਦਿੱਤੀ। ਬਿਲਕੁਲ ਤੁਸੀਂ ਵੇਖੋਗੇ ਵੀ ਗਾਰੇ ਵਾਲੀ ਟੋਕਰੀ ਉਹਨਾਂ ਦੇ ਸਿਰ ਤੇ ਚੱਕੀ ਹੋਈ ਹੈ, ਲੇਕਿਨ ਉਹ ਸਵਾ ਹੱਥ ਸਿਰ ਤੋਂ ਉੱਚੀ ਚਲੀ ਗਈ, ਜਿਹਦੇ ਕਰਕੇ ਇੱਕ ਕੌਤਕ ਹੋਇਆ ਤੇ ਸਾਰੇ ਸੋਚਣ ਲੱਗੇ ਕੋਈ ਮਹਾਨ ਸੂਫੀ ਸੰਤ ਫਕੀਰ ਨੇ ਜੋ ਇਸ ਇਲਾਕੇ 'ਚ ਆਏ ਨੇ। ਤੇ ਇਸ ਇਲਾਕੇ ਦਾ ਉਦੋਂ ਨਾਮ ਸੀ ਮੋਕਲਹਰ, ਤੇ ਰਾਜਾ ਜਿਹਦਾ ਰਾਜ ਸੀ ਉਹਦਾ ਨਾਮ ਸੀ ਮੋਕਲ ਸਿੰਘ। ਤਾਂ ਬਾਬਾ ਫਰੀਦ ਜੀ ਤੋਂ ਰਾਜੇ ਨੇ ਮਾਫੀ ਮੰਗੀ। ਧਿਆਨ ਨਾਲ ਤੁਸੀਂ ਦੇਖੋ ਕਿ ਬਾਬਾ ਫਰੀਦ ਜੀ ਤੋਂ ਰਾਜੇ ਨੇ ਮਾਫੀ ਮੰਗੀ ਤੇ ਮਾਫੀ ਮੰਗ ਕੇ ਸਿਰ ਨਵਾ ਕੇ ਉਹਨਾਂ ਨੂੰ ਕਿਹਾ ਕਿ ਤੁਸੀਂ ਮੇਰੇ ਮਹਿਮਾਨ ਬਣੋ। ਪਿੱਛੇ ਕਿਲ੍ਹਾ ਵੀ ਬਣਿਆ ਹੋਇਆ, ਇਹ ਕਿਲ੍ਹਾ ਅੱਜ ਵੀ ਇੱਥੇ ਸਥਿਤ ਹੈ, ਜਗ੍ਹਾ ਉਹੀ ਹੈ ਲੇਕਿਨ ਕਿਲ੍ਹਾ ਹੋਰ ਸੀਗਾ ਕਿਉਂਕਿ ਉਸ ਸਮੇਂ ਦੇ ਰਾਜੇ ਹੋਰ ਸੀਗੇ। ਤੋਂ ਰਾਜੇ ਦੀ ਮਹਿਮਾਨ ਨਵਾਜ਼ੀ ਨੂੰ ਠੁਕਰਾ ਕੇ ਬਾਬਾ ਫਰੀਦ ਜੀ ਨੇ ਵਣ ਦੀ ਲੱਕੜ ਦੇ ਥੱਲੇ 40 ਦਿਨ ਚਲੀਹਾ ਕੱਟਿਆ। ਉਹੀ ਲੱਕੜ ਜਿਹੜੀ ਹੁਣ ਤੁਸੀਂ ਪਿੱਛੇ ਵੇਖੀ ਸੀ ਤੇ ਉਹਦਾ ਇੱਕ ਹਿੱਸਾ ਬਿਲਕੁਲ ਇੱਥੇ ਪਿਆ ਹੈ। ਇਹ ਬਿਲਕੁਲ 12ਵੀਂ ਸਦੀ ਦਾ ਪੁਰਾਣੀ ਵਣ ਦੀ ਲੱਕੜ ਹੈ, ਤੁਸੀਂ ਧਿਆਨ ਨਾਲ ਅੰਦਰੋਂ ਦੇਖੋ। ਇਹ ਡਾਕਟਰ ਗੰਡਾ ਸਿੰਘ ਜੀ ਇਤਿਹਾਸਕਾਰ ਸੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ, ਜਿਨ੍ਹਾਂ ਨੇ ਇੱਕ ਪ੍ਰਮਾਣਿਤ ਦੱਸਿਆ ਲਿਖ ਕੇ ਵੀ ਇਹ ਵਾਕਈ ਹੀ ਇਹਦਾ ਕਲਚਰ ਲੈ ਕੇ ਕਿ 12ਵੀਂ ਸਦੀ ਦੀ ਹੈ। ਸੋ ਇੱਥੇ ਸੰਗਤਾਂ ਆ ਕੇ ਬਿਲਕੁਲ ਆਏ ਬਾਬਾ ਫ਼ਰੀਦ ਜੀ ਦੇ ਪੈਰਾਂ ਨੂੰ ਹੱਥ ਲਾ ਕੇ ਸਿਜਦਾ ਕਰਦੇ ਨੇ, ਸਿਰ ਨਵਾਉਂਦੇ ਨੇ, ਆਸ਼ੀਰਵਾਦ ਲੈਂਦੇ ਨੇ। ਤੇ ਸਾਡੇ ਇਲਾਕੇ ਤੇ ਬੜੀ ਕਿਰਪਾ ਬਾਬਾ ਫ਼ਰੀਦ ਜੀ ਦੀ। ਨਾ ਇਸ ਇਲਾਕੇ 'ਚ ਕਦੇ ਹੜ੍ਹ ਆਏ, ਨਾ ਇਸ ਇਲਾਕੇ 'ਚ ਕਦੇ ਕੋਈ ਕਰੋਪੀ ਹੋਈ, ਨਾ ਇਸ ਇਲਾਕੇ ਦੇ ਵਿੱਚ ਧਰਮ ਦੇ ਨਾਂ ਤੇ ਕਦੇ ਲੜਾਈਆਂ ਹੋਈਆਂ। ਸੋ ਮੈਂ ਇਹ ਕਹਿੰਦਾ ਕਿ ਬਾਬਾ ਫ਼ਰੀਦ ਜੀ ਦੀ ਨਗਰੀ ਜ਼ਿਲ੍ਹਾ ਫ਼ਰੀਦਕੋਟ ਤੇ ਸ਼ਹਿਰ ਫ਼ਰੀਦਕੋਟ ਦੇ ਵਿੱਚ ਬਾਬਾ ਫ਼ਰੀਦ ਜੀ ਦੀ ਅਪਾਰ ਕਿਰਪਾ ਹੈ। ਅੱਗੇ ਆ ਜਾਓ।
ਕਿੰਨੇ ਚਾਲੀਐ ਦਰਵੇਸਾਂ ਵੀ ਰੀਤਾ। ਤਨ ਤਪੇ ਤਨੂਰ ਜਿਉ, ਬਾਲਣ ਹੱਡ ਬਲੰਨਾ।
ਮੈਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਜਦੋਂ ਵੀ ਆਉਣ ਤਾਂ ਆ ਇੱਕ ਬੋਰਡ ਹੈ ਜਿਹਦੇ ਵਿੱਚ ਪਿਛਲੇ 50-60 ਸਾਲਾਂ ਦਾ ਇਤਿਹਾਸ ਸਮੋਇਆ ਹੋਇਆ, ਇਹਦੇ ਵਿੱਚ ਇਤਿਹਾਸ ਲਿਖਿਆ ਹੋਇਆ ਸਤਨਾਮ ਪ੍ਰਸਾਦ ਬਾਬਾ ਫ਼ਰੀਦ ਜੀ ਦੀਆਂ ਸੰਸਥਾਵਾਂ ਦਾ ਸੰਖੇਪ ਇਤਿਹਾਸ।
ਪੈਰੀ ਤੱਕਾਂ ਸਿਰ ਜੁਲਾਂ, ਜੇ ਮੂੰਹ ਮਲੰਨਾ। ਤਨ ਨ ਤਪਾਏ ਤਨੂਰ ਜਿਉ, ਬਾਲਣ ਹੱਡ ਨਾ ਬਾਲ।
ਜਿਹੜੇ ਮੁੱਖ ਸੇਵਾਦਾਰ ਸੀ ਸਰਦਾਰ ਇੰਦਰਜੀਤ ਸਿੰਘ ਜੀ ਖਾਲਸਾ, ਜਿਨ੍ਹਾਂ ਨੇ 50 ਸਾਲ ਦੇ ਲਗਭਗ ਇਹਨਾਂ ਸਥਾਨਾਂ ਦੀ ਸੇਵਾ ਕੀਤੀ, ਉਹਨਾਂ ਦਾ ਸਮੁੱਚਾ ਵੇਰਵਾ ਇੱਥੇ ਹੈ।
ਸਿਰ ਪੈਰੀ ਕਿਆ ਬੇੜਿਆ, ਅੰਦਰ ਵੀ ਨਿਹਾਲ। ਹਉ ਢੁੱਢੇਂਦੀ ਸੱਜਣਾ, ਸੱਜਣ ਦਰਜੀ ਨਾਲ।
ਮੈਂ ਇਸ ਬਿਲਡਿੰਗ ਨੂੰ ਬਾਹਰੋਂ ਵਿਖਾਉਣ ਦੀ ਵੀ ਬੇਨਤੀ ਕਰੂੰਗਾ ਕਿ ਇਸ ਬਿਲਡਿੰਗ ਨੂੰ ਬਾਹਰੋਂ ਵਿਖਾਇਆ ਜਾਵੇ।
ਨਾਨਕ ਲੱਖ ਨ ਲੱਖੀਐ, ਗੁਰਮੁਖ ਦੀ ਵਿਖਾਲ। ਹੰਸਾਂ ਲੇਖ ਤਰੰਦਿਆ, ਬੱਗਾ ਆਇਆ ਚਾਉ।
ਬੋਰਡ ਨਾ ਆਵੇ।
ਡੁੱਬ ਮੁਏ ਬਗ ਬੱਪੜੇ, ਸਿਰ ਤਲ ਉੱਪਰ ਪਾਉ।
ਬਿਲਕੁਲ ਬਿਲਕੁਲ। ਹੁਣ ਅੱਜ ਦਾ ਮੁੱਖ ਵਾਕ, ਕਿਉਂਕਿ 19 ਸਤੰਬਰ ਹੈ, ਬਾਬਾ ਫ਼ਰੀਦ ਜੀ ਦਾ ਆਗਮਨ ਸ਼ੁਰੂ ਹੋ ਰਿਹਾ, ਆਗਮਨ ਪੁਰਬ ਜੋ 23 ਸਤੰਬਰ ਨੂੰ ਨਗਰ ਕੀਰਤਨ ਕੱਢਿਆ ਜਾਣਾ ਇਸੇ ਸਥਾਨ ਤੋਂ, ਟਿੱਲਾ ਬਾਬਾ ਫ਼ਰੀਦ ਤੋਂ।
ਮੈਂ ਜਾਣਿਆ ਹੰਸ ਹੈ, ਤਾਂ ਮੈਂ ਕੀਤਾ ਸੰਗਾ। ਜੇ ਜਾਣਾ ਬਗ ਬਪੜਾ, ਜਨਮ ਨਾ ਬੇੜੀ ਨੰਗਾ।
ਅੱਜ ਦਾ ਸ਼੍ਰੀ ਮੁੱਖ ਵਾਕ ਸਾਹਿਬ ਨੇੜਿਓਂ ਸੰਗਤਾਂ ਨੂੰ, ਕਿਉਂਕਿ ਜਿਹੜੀਆਂ ਸੰਗਤਾਂ ਦੂਰ ਦਰਾਡੇ ਬੈਠੀਆਂ ਉਹ ਅੱਜ ਦੇ ਮੁੱਖ ਵਾਕ ਨੂੰ ਆ ਕੇ ਪੜ੍ਹ ਨਹੀਂ ਸਕਦੀਆਂ, ਤੇ ਉਹਨਾਂ ਨੂੰ ਸੋਸ਼ਲ ਮੀਡੀਆ ਰਾਹੀਂ ਜਿਹੜਾ ਇਹ ਪੜ੍ਹਾਇਆ ਜਾਣਾ।
ਕਿਆ ਹੰਸ ਕਿਆ ਬਗਲਾ, ਕਿਆ ਕੋ ਕਦਰ ਕਰੇ। ਜੇ ਤੁਧ ਭਾਵੈ ਨਾਨਕਾ, ਸਭ ਕੋ ਹੰਸ ਕਰੇ।
ਮੈਂ ਕਹਿੰਦਾ ਬੇਨਤੀ ਇੱਕ ਥਾਂ ਤੇ ਸਟਿਲ ਕਰ ਲਓ।
ਸਰਵਰ ਪੱਕੀ ਏਕੜੋ, ਆਈ ਵਾਲ 50।
ਸੋ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ।
ਖੇਤਨ ਚੱਲੈ ਕੱਟ ਦਿਆ, ਪਿੱਛੇ ਤੇਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।